ਰਾਗ ਆਸਾ ਮਹੱਲਾ ਤੀਜਾ ਪੱਟੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਆਇਓ ਅੰਗੈ ਸਭ ਜਗ ਆਇਆ, ਕਾਖੈ ਘੰਗੈ ਕਾਲ ਪਿਆ। ਰੀਰੀ ਲੱਲੀ ਪਾਪ ਕਮਾਣੇ, ਪੜ ਅਵਗਣ ਗੁਣ ਵੀਸਰਿਆ। ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਰਹਿਆ ਰਹਾਉ। ਸਿਧੰ ਆਇਐ ਸਿਮਰਹਿ ਨਾਹੀ, ਨੰਨੈ ਨਾ ਤੁਧ ਨਾਮ ਲਿਆ। ਛੱਛੈ ਛੀਜੈ ਐਨਸ ਮੂੜੇ, ਕਿਉ ਛੂਟੈ ਜਮ ਪਾਕੜਿਆ। ਬੱਬੈ ਬੂਝੈ ਨਾਹੀ ਮਉ ਭੂੜੇ, ਭਰਮ ਭੁਲੇ ਤੇਰਾ ਨਾ ਜਨਮ ਗਿਆ। ਅਣਹੋਂਦਾ ਨਾਉ ਤਰਾਇਓ ਪਾਂਦਾ, ਅਵਰੈ ਕਾ ਫਰ ਤੁਧ ਲਿਆ। ਜੱਜੈ ਜੋਤ ਹਿਰ ਲਈ ਤੇਰੀ ਮੂੜੇ, ਅੰਤ ਗਿਆ ਪਛਤਾਵਹਿਗਾ। ਏਕ ਸ਼ਬਦ ਤੂੰ ਚੀਨਹਿ ਨਾਹੀ, ਫਿਰ ਫਿਰ ਜੂਨੀ ਆਵਹਿਗਾ। ਤੁਧ ਫਿਰ ਲੇਖਿਆ ਫੋ ਪੜ ਪੰਡਿਤ ਅਵਰਾ ਨੋ ਨ ਫਿਖਾਲ ਵਿਖਿਆ। ਪਹਿਲਾ ਫਾਹਾ ਪਾਇਆ ਪਾਂਦੇ, ਪਿੱਛੋ ਦੇ ਗਲ ਚਾਟੜਿਆ। ਸਸੈ ਸੰਜਮ ਪਗਇਓ ਮੂੜੇ, ਏਕ ਦਾਨ ਤਦ ਕੁਥਾਇ ਲਿਆ। ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ, ਏਤ ਧਾਨ ਖਾਧੈ ਤੇਰਾ ਜਨਮ ਗਿਆ। ਮੰਮੈ ਮਤ ਲਈ ਤੇਰੀ ਮੂੜੇ, ਹਉਮੈ ਵੱਡਾ ਰੋਗ ਪਿਆ। ਅੰਤਰ ਆਤਮੈ ਬ੍ਰਹਮਣ ਚੀਨਿਆ, ਮਾਇਆ ਕਾ ਮੋਹਤਾਜ ਪਿਆ। ਕੱਕੈ ਕਾਮ ਕ੍ਰੋਧ ਪਰਮਿਹ ਮੂੜੇ, ਮਮਤਾ ਲਾਗੇ ਤੁਧਾਰ ਵਿਸਰਿਆ। ਪੜੈ ਗੁਣੈ ਤੂੰ ਬਹੁਤ ਪੁਕਾਰੈ, ਵਿਣ ਬੂਝੇ ਤੂੰ ਡੁੱਬ ਮੁਆ। ਤਤੈ ਤਾਮਸ ਜਲਿਓ ਮੂੜੇ, ਤਥੈ ਥਾਨ ਤੁਧ ਭ੍ਰਿਸ਼ਟ ਹੋਆ। ਘੱਗੈ ਕਰ ਕਰ ਫੇਰਹਿ ਤੂੰ ਮੂੜੇ, ਦੱਦੈ ਦਾਨ ਨ ਤੁਧ ਲਿਆ। ਪੱਪੈ ਪਾਰ ਨ ਪਵਹੀ ਮੂੜੇ, ਪਰਪੰਚ ਤੂੰ ਪਲਚ ਰਹਿਆ। ਸੱਚੈ ਆਪ ਖੁਆਇ ਮੂੜੇ, ਇਹੋ ਸਿਰ ਦੇ ਲੇਖੈ ਤੇਰਾ ਲੇਖ ਪਿਆ। ਸੱਚੈ ਆਪ ਖੁਆਇ ਮੂੜੇ, ਇਹੋ ਸਿਰ ਤੇਰੇ ਲੇਖ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਮੈਂ ਨਾਹੀ ਕਿਛ ਹੋ ਨਾਹੀ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਸੋ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਪਾਰ ਬਖਸ਼ਿਸ਼ ਰਹਿਮਤ ਕੀਤੀ ਆ, ਜੋ ਪਾਵਨ ਫਰਮਾਨ ਬਖਸ਼ਿਸ਼ ਲੜੀਵਾਰ ਵਿਚਾਰ ਚੱਲ ਰਹੀ ਹੈ। ਆਸਾ ਰਾਗ ਆਸਾ ਮਹੱਲਾ ਤੀਜਾ ਪੱਟੀ। ਕੱਲ ਆਪਾਂ ਪਿਛਲੇ ਦਿਨੀ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪੱਟੀ, ਜੋ ਕਿ ਪਾਂਧੇ ਦੇ ਪ੍ਰਥਾਏ ਉਚਾਰਨ ਸਤਿਗੁਰਾਂ ਨੇ ਪੈਂਤੀ ਅੱਖਰਾਂ ਵਿੱਚ ਕੀਤੀ ਸੀ, ਜਿਨ੍ਹਾਂ ਨੂੰ ਸਿਰਲੇਖ ਰੂਪ ਗੁਰੂ ਅੰਗਦ ਸਾਹਿਬ ਨੇ ਪੈਂਤੀ ਅੱਖਰੀ ਦਾ ਰੂਪ ਦਿੱਤਾ ਸੀ ਬਾਅਦ ਵਿੱਚ। ਅੱਜ ਦੀ ਪੱਟੀ ਧੰਨ ਗੁਰੂ ਰਾਮ ਅਮਰਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਹੈ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਚੌਂਤੀ ਅੰਗ ਤੇ ਸੁਸ਼ੋਭਿਤ ਹੈ। ਜਦੋਂ ਧੰਨ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਵਿਰਾਜਮਾਨ ਸਨ, ਉਸ ਸਮੇਂ ਉਸ ਨਗਰੀ ਦੇ ਵਿੱਚ ਗੋਇੰਦਵਾਲ ਸਾਹਿਬ ਵਿਖੇ ਉਸ ਸਮੇਂ ਅਧਿਕਾਰ ਸਿਰਫ ਪਾਂਧਿਆਂ ਕੋਲ ਹੁੰਦਾ ਸੀ, ਪੰਡਤਾਂ ਕੋਲ ਹੁੰਦਾ ਸੀ ਵੀ ਕੋਈ ਵਿੱਦਿਆ ਪੜ੍ਹ ਸਕਦੇ ਤੇ ਉਹੀ ਵਿੱਦਿਆ ਪੜ੍ਹਾ ਸਕਦੇ ਸਨ। ਉਹੀ ਪੰਡਤ ਹੁੰਦੇ, ਉਹੀ ਪਾਂਧੇ ਹੁੰਦੇ, ਪਾਂਧੇ ਭਾਵ ਟੀਚਰ। ਤੇ ਪਾਂਧੇ ਹੋਣ ਦੇ ਨਾਲ ਨਾਲ ਉਹ ਰਿਸ਼ਤੇਦਾਰੀ ਰਿਸ਼ਤੇ ਵੀ ਕਰਵਾਉਂਦੇ ਸਨ, ਵਿਚੋਲੀਏ ਵੀ ਬਣਦੇ ਸਨ। ਇਸੇ ਤਰ੍ਹਾਂ ਕਿਸੇ ਲੜਕੀ ਤੋਂ ਉਹਦੇ ਮਾਂ-ਬਾਪ ਤੋਂ ਵਿਆਹ ਕਰਾਉਣ ਵਾਸਤੇ ਪੰਜ ਸੌ ਰੁਪਈਆ ਉਸ ਸਮੇਂ ਲਿਆ। ਉਸ ਸਮੇਂ ਪੰਜ ਸੌ ਵੀ ਅੱਜ ਲੱਖਾਂ ਦੇ ਬਰਾਬਰ ਸੀ। ਪੰਜ ਸੌ ਰੁਪਈਆ ਲਿਆ ਤੇ ਅੱਗੇ ਲੜਕੇ ਵਾਲਿਆਂ ਨਾਲ ਗੱਲ ਕਰਾਈ, ਪਰ ਵਿਚੋਲੀਏ ਦੀ ਗੱਲ ਇਹ ਨਿਕਲੀ ਵੀ ਉਹ ਪੰਜ ਸੌ ਰੁਪਈਆ ਉਸ ਪੰਡਤ ਨੇ ਆਪ ਰੱਖਿਆ। ਫਿਰ ਇਹ ਜਦੋਂ ਲੜਾਈ ਦਾ ਵਿਸ਼ਾ ਬਣਿਆ ਤੇ ਸਤਿਗੁਰਾਂ ਦੇ ਹਜ਼ੂਰ ਪਾਂਧੇ ਨੂੰ ਲਿਆ ਕੇ ਤੇ ਪਾਂਧੇ ਦਾ ਨਿਰਣਾ ਮੰਗਿਆ ਸਤਿਗੁਰਾਂ ਨੇ, ਸਤਿਗੁਰਾਂ ਪਾਸੋਂ ਸਿੱਖਾਂ ਨੇ, ਸੰਗਤਾਂ ਨੇ, ਤੇ ਉਸ ਪ੍ਰਥਾਏ ਸਤਿਗੁਰਾਂ ਨੇ ਪਾਂਧਾ ਜੀ ਨੂੰ ਉਪਦੇਸ਼ ਦਿੱਤਾ ਹੈ ਵੀ ਕਿਸ ਤਰ੍ਹਾਂ ਤੂੰ ਆਪਦਾ ਜਨਮ ਗਵਾ ਰਿਹਾ ਤੇ ਕਿਸ ਤਰ੍ਹਾਂ ਤੂੰ ਵਿੱਦਿਆ ਦਾ ਮਾਣ ਕਰਦਾ, ਆਪਦੀ ਆਪਦੇ ਬੜੱਪਣ ਦਾ ਮਾਣ ਕਰਦਾ। ਅੱਜ ਪੱਟੀ ਵਿੱਚ ਸਤਿਗੁਰੂ ਅੱਖਰਾਂ ਦਾ ਗਿਆਨ ਕਰਾਉਂਦਿਆਂ ਪਾਂਧੇ ਨੂੰ ਸਮਝਾਉਂਦੇ ਨੇ ਗੁਰੂ ਅਮਰਦਾਸ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਅਕਾਲ ਪੁਰਖ ਇੱਕ ਹੈ, ਸੱਚੇ ਸਤਿਗੁਰ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ, ਜਿਹੜਾ ਇਸ ਸੰਸਾਰ ਦਾ ਕਰਤਾ ਧਰਤਾ ਸੰਚਾਲਕ ਹੈ। ਮਨ ਐਸਾ ਲੇਖਾ ਤੂੰ ਕੀ ਪੜਿਆ। ਹੇ ਪਾਂਧਾ ਜੀ, ਐਸਾ ਲੇਖਾ ਕਿਉਂ ਪੜ੍ਹ ਰਹੇ ਹੋ, ਐਸਾ ਕਾਰਜ ਕਿਉਂ ਕਰ ਰਹੇ ਹੋ ਜਿਹਦੇ ਨਾਲ ਲੇਖਾ ਦੇਣਾ ਤੇਰੇ ਸਿਰ ਰਹਿਆ ਰਹਾਉ, ਜਿਹਦੇ ਨਾਲ ਤੇਰਾ ਲੇਖਾ ਜੋਖਾ ਦੇਣਾ ਤੈਨੂੰ ਭਾਰਾ ਹੋ ਜਾਏ।
ਸਤਿਗੁਰੂ ਬਾਰ-ਬਾਰ ਕਹਿੰਦੇ ਨੇ, ਭਾਈ ਐਸਾ ਕੰਮ ਮੂਲ ਨਾ ਕੀਚੇ, ਐਸਾ ਕੰਮ ਮੂਲ ਮਤਾ ਕਿਤੇ ਭੁੱਲ ਕੇ ਵੀ ਕਰੀ ਜਿਹਦਾ ਲੇਖਾ ਦੇਣਾ ਔਖਾ ਹੋ ਜਾਏ। ਲੇਖਾ ਦੇਣਾ ਸੁਹੇਲਾ ਜੋ ਦਿਲ ਸੂਚੀ ਹੋਏ, ਉਹ ਸੱਚੇ ਦੀਵਾਨ ਮੈਂ ਪੱਲਾ ਨਾ ਪਕੜਿਆ ਕੋਈ। ਉਸੇ ਸੱਚੇ ਦਰਬਾਰ ਦੇ ਵਿੱਚ ਕੋਈ ਸਾਥੀ ਨਹੀਂ ਬਣੇਗਾ। ਇੱਥੇ ਸਾਥੀ ਬਣ ਸਕਦੇ ਨੇ, ਨਾਲ ਖੜ ਸਕਦੇ ਨੇ, ਪਰ ਪਾਂਧਾ ਜੀ ਐਸੇ ਵਿਕਾਰ ਕਰਮ ਕਿਉਂ ਕਮਾ ਰਹੇ ਹੋ ਜਿਹਦੇ ਨਾਲ ਲੇਖਾ ਦੇਣਾ ਬਹੁਤ ਕਠਿਨ ਹੋ ਜਾਏ। ਇਹ ਲੇਖਾ ਤੁਹਾਡੇ ਸਿਰ ਹੈ, ਦੇਣਾ ਪਏਗਾ ਇਹਦਾ ਨਿਰਣਾ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਇਓ ਅੰਗੈ ਸਭ ਜਗ ਆਇਆ, ਕਾਖੈ ਕੰਗੈ ਕਾਲ ਪਿਆ। ਕਹਿੰਦੇ ਐੜੇ ਅੱਖਰ ਤੋਂ ਕਹਿੰਦੇ ਅੰਗੈ, ਸਾਰਾ ਜਗਤ ਅੰਨਾ ਹੋਇਆ ਇਸ ਸੰਸਾਰ ਵਿੱਚ, ਕਾਲਖ ਵਿੱਚ ਲੱਗਿਆ ਰਹਿੰਦਾ ਹੈ, ਪਰ ਕਾਖੈ ਕੰਗੈ ਕਾਲ ਪਿਆ। ਕੱਕੇ ਅੰਗਰ ਕੱਕੇ ਖੱਖੇ ਅੱਖਰ ਤੋਂ ਸੇਧ ਦਿੰਦੇ ਨੇ, ਕਹਿੰਦੇ ਸਾਰਾ ਸੰਸਾਰ ਪਰ ਭੁੱਲ ਇਹ ਗਿਆ ਵੀ ਇੱਕ ਦਿਨ ਕਾਲ ਦੀ ਫਾਹੀ ਵਿੱਚ ਜਾਣਾ, ਕਾਲ ਦਾ ਗ੍ਰਸ ਬਣਨਾ, ਇੱਕ ਦਿਨ ਮੌਤ ਨੇ ਗਰਸਣਾ ਹੀ ਗਰਸਣਾ, ਇਹ ਅਟੱਲ ਸੱਚਾਈ ਹੈ। ਪਰ ਕਹਿੰਦੇ ਮਨੁੱਖ ਭੁੱਲਿਆ ਬੈਠਾ ਹੈ। ਪਾਵੰਦਾ ਜੀ ਇਹ ਕਿਉਂ ਭੁੱਲ ਗਏ ਹੋ ਵੀ ਇੱਕ ਦਿਨ ਇਸ ਸੰਸਾਰ 'ਚ ਜਾਣਾ? ਜਿਹਨੂੰ ਸਤਿਗੁਰਾਂ ਨੇ ਬਾਣੀ 'ਚ ਵੀ ਕਿਹਾ, ਮਰਨਾ ਮੁੱਲਾ ਮਰਨਾ ਭੀ ਕਰਤਾਰੋ ਡਰਨਾ। ਕਹਿੰਦੇ ਜੇ ਮੁੱਲਾ ਹੈ, ਪੰਡਤ ਹੈ, ਬਾਹਮਣ ਹੈ, ਕਾਜੀ ਹੈ, ਗ੍ਰੰਥੀ ਪਾਠੀ ਸਿੰਘ ਹੈ, ਕਥਾਵਾਚਕ ਹੈ, ਪਰ ਯਾਦ ਇਹ ਰੱਖੀ ਜਾਣਾ ਇੱਕ ਦਿਨ ਤੂੰ ਵੀ ਹੈ। ਬਖਸ਼ਿਆ ਕਿਸੇ ਨੂੰ ਨਹੀਂ ਸਤਿਗੁਰਾਂ ਨੇ। ਜੋ ਉਪਜੇ ਸੋ ਬਿਨਸੈ, ਰਾਮ ਗਇਓ ਰਾਵਣ ਗਇਓ ਜਾ ਕੋ ਪਉ ਪਰਵਾਰ। ਕਹਿੰਦੇ ਸੰਸਾਰ ਦੀ ਪੈਦਾਇਸ਼ ਹੀ ਕਾਲ ਦੇ ਪਹਿਰੇ ਦੇ ਵਿੱਚ ਹੈ। ਇਸ ਲਈ ਰੀ ਰੀ ਲੱਲੀ ਪਾਪ ਕਮਾਣੇ, ਪੜ ਅਵਗਣ ਗੁਣ ਵੀਸਰਿਆ। ਰੀ ਰੀ ਲੱਲੀ ਭਾਵ ਰੋਲੇ ਕਚੋਲੇ ਦੇ ਵਿੱਚ ਪਾਪ ਇਕੱਠੇ ਕਰ ਰਹੇ ਆ ਲੋਕ। ਅਵਗਣਾ ਕੀ ਬੰਨੈ ਗੰਠੜੀ ਗੁਣ ਨਾ ਵਿਆਜੈ ਕੋਈ। ਪਾਪ ਦਿਨ ਰਾਤ ਇਕੱਠੇ ਕਰ ਰਹੇ ਹੋ, ਔਗਣ ਪੜ ਰਹੇ ਹੋ, ਹੰਕਾਰ ਵਸ ਹੋ ਕੇ ਗੁਣ ਵੀਸਰਿਆ, ਗੁਣ ਭੁਲਾਈ ਬੈਠੇ ਹੋ। ਕਿਹੜਾ ਗੁਣ ਔਗਣ ਇਕੱਠਾ ਕਰੀ ਬੈਠੇ ਹੋ ਤੁਸੀਂ? ਤੀਸਕੇ ਦੀ ਧੀ ਦਾ ਵਿਆਹ ਕਰਾਉਣਾ ਤੇ ਉਹਦੇ ਜੇ ਆਪਦਾ ਵਿਚੋਲੀਆਪਨ ਉਹ ਵੀ ਓਹਲੇ ਵਿੱਚ ਲੈ ਰਹੇ ਹੋ। ਸਾਹਮਣੇ ਲਓ ਵੱਖਰੀ ਗੱਲ, ਪਰ ਝੂਠ ਬੋਲ ਕੇ ਤਾਂ ਪਾਪ ਹੋ ਗਿਆ ਨਾ।
ਤੇ ਇੱਥੇ ਤੱਕ ਸਤਿਗੁਰੂ ਅਗਲੇ ਅੱਗੇ ਸ਼ਬਦਾਂ 'ਚ ਸੇਧ ਦੇਣਗੇ ਵੀ ਇੰਜ ਸਮਝ ਲੈ ਕਿਸੇ ਦੀ ਧੀ ਦਾ ਖਾ ਧਾਨ ਖਾਧਾ ਤੇ ਆਪਦੀ ਧੀ ਦਾ ਧਾਨ ਖਾਧਾ ਇੱਕ ਬਰਾਬਰ ਹੈ। ਉਪਦੇਸ਼ ਦੇਣਗੇ ਅੱਗੇ ਸਤਿਗੁਰੂ। ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਰਹਿਆ। ਰਹਾਉ। ਪਾਂਧਾ ਜੀ, ਐਸੇ ਕਰਮ ਕਿਉਂ ਕਰ ਰਹੇ ਹੋ ਵੀ ਕਹਿੰਦੇ ਹੋ ਵੀ ਬਸ ਮੈਂ ਹੀ ਜੋ ਕਹਿ ਦਿੱਤਾ ਸੱਚ ਹੈ, ਜੋ ਮੈਂ ਵਿਚਾਰ ਦਿੱਤਾ, ਜੋ ਮੈਂ ਪੜ੍ਹਾ ਦਿੱਤਾ ਇਹੀ ਅਟਲ ਹੈ? ਨਹੀਂ, ਇਹ ਔਗੁਣ ਹੈ। ਐਸਾ ਪੜ੍ਹਿਆ ਕਿਸ ਕੰਮ ਦਾ ਹੈ ਜਿਹਦਾ ਲੇਖਾ ਦੇਣਾ ਬਹੁਤ ਔਖਾ ਹੋ ਜਾਏ। ਸਿਧੰ ਆਇ ਸਿਮਰਿਆ ਨਾਹੀ, ਨੰਨੈ ਨਾ ਤੁਧ ਨਾਮ ਲਿਆ। ਸਿਧੰ ਆਇ, ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਨਾ ਤਾਂ ਭਾਈ ਸਿਧੰ ਆਇਆ, ਨਾ ਤਾਂ ਤੂੰ ਕਦੇ ਸਿਰ ਕਰਕੇ ਮਸਤਕ ਕਰਕੇ ਗੁਰੂ ਦੇ ਚਰਨੀ ਝੁਕਿਆ, ਸਿਮਰੇ ਨਾਹੀ, ਨਾ ਤੂੰ ਨਾਮ ਜਪਿਆ, ਸਿਮਰਿਆ ਵੀ ਨਹੀਂ, ਨੰਨੈ ਨਾ ਤੁਧ ਨਾਮ ਲਿਆ, ਨਾ ਕਦੇ ਸਿਮਰਨ ਬੰਦਗੀ ਵਿੱਚ ਜੁੜਿਆ, ਨਾ ਉਹਨੂੰ ਚੇਤੇ ਕੀਤਾ ਕਦੇ। ਛੱਛੈ ਛੀਜੈ ਅਹਨਿਸ ਮੂੜੇ, ਕਿਉ ਛੂਟੈ ਜਮ ਪਾਕੜਿਆ। ਛੱਛੇ ਅੱਖਰ ਤੋਂ ਕਹਿੰਦੇ ਕਹਿੰਦੇ ਇੱਕ ਯਾਦ ਰੱਖਿਓ ਪਾਂਧਾ ਜੀ, ਤੁਸੀਂ ਕਹਿ ਰਹੇ ਹੋ ਵੀ ਮੈਂ ਜੋ ਪੜ੍ਹਾਇਆ ਸਹੀ ਹੈ, ਜੋ ਮੈਂ ਕਰਦਾ ਸਹੀ ਹੈ, ਪਰ ਛੱਛੇ ਅੱਖਰ ਤੋਂ ਛੀਜੈ ਅਹਨਿਸ, ਛਿਨ ਛਿਨ ਔਦ ਬਿਹਾਤੈ ਫੂਟੈ ਘਟ ਜਿਉ ਪਾਣੀ। ਜਨਨੀ ਜਾਣਤ ਸੁਤ ਵੱਡਾ ਹੋਤਾ, ਇਤਨਾ ਕੂ ਨ ਜਾਣੈ ਜੇ ਦਿਨ ਦਿਨ ਅਵਧ ਘਟਤੈ। ਗੌੜੀ ਰਾਗ ਚ ਬਾਬਾ ਕਬੀਰ ਸਾਹਿਬ ਕਹਿੰਦੇ ਮਾਂ ਮਾਇਆ ਵਸ ਹੋ ਕੇ, ਮਮਤਾ ਵਸ ਹੋ ਕੇ ਸਮਝਦੀ ਮੇਰਾ ਪੁੱਤਰ ਵੱਡਾ ਹੋ ਰਿਹਾ ਹੈ, ਪਰ ਇਹ ਨਹੀਂ ਜਾਣਦੀ ਛਿਨ ਛਿਨ ਔਦ ਬਿਹਾਤ ਹੈ। ਔਦ ਕਹਿੰਦੇ ਨੇ ਉਮਰ, ਇੱਕ ਇੱਕ ਖਿਣ ਕਰਕੇ ਤੇਰੇ ਪੁੱਤਰ ਦੀ ਉਮਰ ਵੱਡੀ ਨਹੀਂ, ਉਹ ਛੋਟੀ ਹੋ ਰਹੀ ਹੈ। ਇਹ ਨਹੀਂ ਪਤਾ ਉਮਰ ਹੈ ਕਿੰਨੀ, ਉਹਦੇ ਚੋਂ ਜਿੰਨੇ ਪਲ ਨਿਕਲ ਗਏ, ਦੋ ਸਾਲ, ਚਾਰ ਸਾਲ, ਵੀਹ ਸਾਲ, ਪੰਜਾਹ ਸਾਲ, ਉਹ ਤਾਂ ਉਮਰ ਚੋਂ ਗਏ ਨਾ, ਦੁਬਾਰਾ ਥੋੜੀ ਨਾ ਪਰਤਣੇ। ਦੁਨੀਆ ਦਾ ਦਸਤੂਰ ਹੈ, ਦੁਨੀਆ ਮੰਨਦੀ ਹੈ ਵੀ ਵੱਡਾ ਹੋ ਰਿਹਾ, ਪਰ ਸਤਿਗੁਰੂ ਬਾਣੀ 'ਚ ਮੰਨਦੇ, ਕਹਿੰਦੇ ਮਨੁੱਖ ਛੋਟਾ ਹੋ ਰਿਹਾ, ਕਿਉਂਕਿ ਉਮਰ ਜਿੰਨਾ ਮੋਹਲਤ ਮਿਲੀ ਹੈ ਉਹ ਘਟ ਰਹੀ ਹੈ ਨਾ, ਸਮਾਂ ਘਟ ਰਿਹਾ ਹੈ। ਕਿਸੇ ਨੂੰ ਵਿਆਜ ਦੇਣਾ ਹੋਵੇ ਨਾ ਮੂਲ ਦਾ, ਜਦੋਂ ਸਮਾਂ ਨੇੜੇ ਆ ਜਾਏ, ਪਤਾ ਹੈ ਵੀ ਡਿਫਾਲਟਰ ਹੋ ਜਾਵਾਂਗੇ ਤੇ ਵਿਆਜ ਦੁੱਗਣਾ ਲੱਗੇਗਾ, ਫਿਰ ਬੰਦਾ ਫਿਕਰ ਕਰਦਾ। ਹੁਣ ਇੱਥੇ ਪਤਾ ਨਹੀਂ ਵੀ ਸਮਾਂ ਕਿੰਨਾ ਕੁ ਰਹਿ ਗਿਆ, ਪਰ ਇੰਨਾ ਪਤਾ ਹੈ ਵੀ ਜੇ ਡਿਫਾਲਟਰ ਹੋ ਗਿਆ ਚੁਰਾਸੀ ਦਾ ਗੇੜ ਭੋਗਣਾ ਪੈ ਜਾਏਗਾ। ਪਰ ਇਹ ਡਿਫਾਲਟਰ ਹੋਣ ਦਾ ਕੋਈ ਫਿਕਰ ਹੀ ਨਹੀਂ ਕਰਦਾ। ਇਹ ਜਗ ਮਿੱਠਾ ਅਗਲਾ ਕੰਨ ਡਿੱਠਾ।
ਪਰ ਸਤਿਗੁਰੂ ਕਹਿੰਦੇ ਨੇ, ਪਾਂਧਾ ਜੀ, ਛੱਜੇ ਅੱਖਰ ਤੋਂ ਇਹ ਯਾਦ ਰੱਖਿਓ, ਦੇਹੀ ਛਿਨ ਰਹੀ ਹੈ, ਘਟ ਰਹੀ ਹੈ, ਵੱਧ ਨਹੀਂ ਰਹੀ। ਦਿਨ ਰਾਤ ਮੂੜੇ ਮੂਰਖ ਮਨਾ ਕਿਉਂ ਉਲਝਿਆ ਫਿਰਦਾ, ਕਿਉਂ ਛੁੱਟੈ ਜਮ ਪਕੜਿਆ, ਕਿਵੇਂ ਛੁੱਟੇਗਾ ਜਦੋਂ ਜਮਾਂ ਨੇ ਫੜ ਲਿਆ, ਕਿਉਂਕਿ ਤੇਰੇ ਪੱਲੇ ਤਾਂ ਕੋਈ ਗੁਣ ਹੀ ਨਹੀਂ ਹੈ, ਔਗੁਣ ਹੀ ਤਾਂ ਇਕੱਠੇ ਕਰੀ ਬੈਠਾ। ਬੱਬੈ ਬੂਝੈ ਨਾਹੀ ਮੂੜੇ, ਭਰਮ ਭੁਲੇ ਤੇਰਾ ਜਨਮ ਗਿਆ। ਬੱਬੇ ਅੱਖਰ ਤੋਂ ਸੇਧ ਦਿੰਦੇ ਨੇ, ਕਹਿੰਦੇ ਬੁੱਝਦਾ ਨਹੀਂ, ਕੋਈ ਜਾਣਦਾ ਨਹੀਂ। ਮੂੜੇ ਮੂਰਖ ਹੋਇਆ ਮਨੁੱਖਾ, ਕਿਉਂ ਭਰਮ ਭੁਲੇਖਿਆਂ ਵਿੱਚ ਪਿਆ? ਤੇਰਾ ਜਨਮ ਗਿਆ ਇਸੇ ਭਰਮ ਭੁਲੇਖਿਆਂ 'ਚ ਪਿਆ ਪਿਆ, ਤੇਰਾ ਜਨਮ ਅਜਾਈਂ ਬਿਰਥਾ ਚਲਾ ਜਾਏਗਾ। ਅਣਹੋਂਦਾ ਨਾਉ ਧਰਾਇਓ ਪਾਂਧਾ, ਅਵਰ ਕਾ ਭਾਰ ਤੁਧ ਲਿਆ। ਕਹਿੰਦੇ ਅਣਹੋਂਦਾ, ਜਿਹਦੀ ਕੋਈ ਹੋਂਦ ਹੀ ਨਹੀਂ ਹੈ, ਜਿਹਦਾ ਰਹਿਣ ਵਾਲਾ ਹੀ ਨਹੀਂ ਹੈ ਕੁਝ। ਪਾਂਧਾ ਜੀ, ਐਸਾ ਨਾਮ ਤੂੰ ਵੱਡਾ ਕਿਉਂ ਧਰਾਈ ਬੈਠੇ ਹੋ? ਵੀ ਜੋ ਕੁਝ ਮੈਂ ਹੀ ਆ, ਮੇਰੇ ਵਰਗਾ ਬ੍ਰਹਮ ਗਿਆਨੀ ਨਹੀਂ, ਪੜ ਪੜ ਗੱਡੀ ਲੱਦੀ ਹੈ, ਪੜ ਪੜ ਭਰੀ ਹੈ ਸਾਥ, ਕਿਉਂ ਨਾ ਆਪਦਾ ਵੱਡਾ ਧਰਾਈ ਬੈਠੇ ਹੋ? ਕਹਿੰਦੇ ਅਣਹੋਂਦਾ ਨਾਉ ਧਰਾਇਓ ਪਾਂਧਾ। ਪਾਂਧਾ ਜੀ, ਜਿਹੜਾ ਰਹਿਣ ਵਾਲਾ ਨਹੀਂ ਹੈ, ਉਹ ਆਪਦਾ ਨਾਮ ਬ੍ਰਾਹਮਣ, ਪੰਡਤ, ਸਿਆਣਾ, ਗਿਆਨੀ, ਮਹਾਂਪੁਰਸ਼ ਧਰਾਈ ਬੈਠੇ ਹੋ, ਪਰ ਇੰਨਾ ਭੁੱਲ ਗਏ ਅਵਰਾ ਕਾ ਭਾਰ ਤੁਧ ਲਿਆ। ਦੂਜਿਆਂ ਦਾ ਭਾਰ ਤੂੰ ਖੋਤੀ ਦੀ ਨਿਆਈਂ ਦਿਨ ਰਾਤ ਢੋ ਰਿਹਾ। ਜੱਜੈ ਜੋਤ ਲਈ ਤੇਰੀ ਮੂੜੇ, ਅੰਤ ਗਿਆ ਪਛਤਾਵਹਿਗਾ। ਜੱਜੇ ਅੱਖਰ ਤੋਂ ਸੇਧ ਦਿੰਦੇ ਨੇ, ਮੂਰਖ ਮਨਾ, ਜਦੋਂ ਉਹਨੇ ਜੋਤ ਤੇਰੇ ਤੋਂ ਖਿੱਚ ਲਈ ਨਾ, ਅੰਤ ਗਿਆ ਪਛਤਾਵੇਂਗਾ, ਅੰਤ ਵੇਲੇ ਫਿਰ ਪਛਤਾਏਗਾ। ਇਹ ਮਾਣ ਕਰਦਾ ਹੈ ਸੁਹੱਪਣ ਦਾ, ਮਾਣ ਕਰਦਾ ਹੈ ਜਵਾਨੀ ਦਾ, ਮਾਣ ਕਰਦਾ ਹੈ ਧਨ ਦੌਲਤ ਦਾ। ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਜਦ ਤੱਕ ਤੇਰੀਆਂ ਚੱਲਦੀਆਂ ਨੇ ਤਦ ਤੱਕ ਆਏ, ਜਦੋਂ ਤੇਰੀਆਂ ਚੱਲਣੀਆਂ ਬੰਦ ਹੋ ਗਈਆਂ, ਤੇਰਾ ਸਰੀਰ ਸਾਥ ਦੇ ਗਿਆ, ਤੇਰੀ ਧਨ ਦੌਲਤ ਵੀ ਤੇਰੀ ਵੈਰਨ ਬਣ ਜਾਏਗੀ, ਯਾਦ ਰੱਖੀ। ਤੇਰਾ ਸੁਹੱਪਣ ਵੀ ਤੇਰਾ ਵੈਰੀ ਬਣ ਜਾਏਗਾ, ਤੇਰੀਆਂ ਗੱਲਾਂ ਹੀ ਤੇਰੇ ਲਈ ਜਮਾਂ ਦੀ ਫਾਹੀ ਬਣ ਜਾਏਗੀ। ਕਹਿੰਦੇ ਯਾਦ ਰੱਖ ਲਈ, ਕਹਿੰਦੇ ਅੰਤ ਗਿਆ ਪਛਤਾਵੇਂਗਾ। ਜਦੋਂ ਜੋਤ ਖੋ ਖੋਹ ਲਈ ਉਸ ਪਰਮਾਤਮਾ ਨੇ, ਸੱਦਾ ਆ ਗਿਆ ਮੌਤ ਦਾ, ਫਿਰ ਅੰਤ ਵੇਲੇ ਪਛਤਾਏਗਾ। ਏਕ ਸ਼ਬਦ ਤੂੰ ਚੀਨੈ ਨਾਹੀ, ਫਿਰ ਫਿਰ ਜੂਨੀ ਆਵਹਿਗਾ। ਨਿਸ਼ਚਾ ਦਿੰਦੇ ਨੇ ਗੁਰੂ ਅਮਰਦਾਸ ਜੀ, ਕਹਿੰਦੇ ਏਕ ਸ਼ਬਦ ਤੂੰ ਚੀਨੈ ਨਾਹੀ, ਕਦੇ ਚੇਤੇ ਹੀ ਨਹੀਂ ਕੀਤਾ ਇੱਕ ਗੁਰੂ ਦੇ ਸ਼ਬਦ ਨੂੰ, ਗਿਆਨ ਨੂੰ।
ਹੁਣ ਮੇਰੇ ਵਰਗਾ ਪੜ੍ਹ ਰਿਹਾ, ਸੁਣਾ ਰਿਹਾ, ਪਰ ਖੁਦ ਨਾ ਮੰਨੇ ਗੱਲ ਨਹੀਂ ਬਣਦੀ ਨਾ। ਫਿਰ ਪਹਿਲੇ ਮਨ ਪ੍ਰਬੁੱਧ ਹੈ ਆਪਣਾ, ਪਾਛੈ ਵਰਜਾਵੈ। ਦੂਜੇ ਅਸਰ ਤਾਂ ਹੀ ਹੋਏਗਾ ਜੇ ਆਪ ਮੰਨੇਗਾ ਪਹਿਲਾਂ, ਕਿਉਂਕਿ ਬਾਣੀ ਦਾ ਪ੍ਰਮਾਣ ਹੈ ਵੀ ਮੰਨ ਕੇ ਗੱਲ ਕਹੀ ਜਾਏ ਉਹ ਗੱਲ ਆਪ ਦਾ ਅਸਰ ਛੱਡ ਦਿੰਦੀ ਹੈ, ਤੇ ਜਦੋਂ ਸੁਣੀ ਸੁਣਾਈ ਗੱਲ ਕਹੀ ਜਾਵੇ ਉਹਦਾ ਕੋਈ ਅਸਰ ਨਹੀਂ ਹੁੰਦਾ। ਇਸ ਲਈ ਸਤਿਗੁਰੂ ਕਹਿੰਦੇ ਨੇ ਏਕ ਸ਼ਬਦ ਤੂੰ ਚੀਨੈ ਨਹੀਂ ਭਾਈ ਮੂਰਖ ਮਨਾ, ਤੂੰ ਇੱਕ ਪਰਮਾਤਮਾ ਨੂੰ ਯਾਦ ਕਿਉਂ ਨਹੀਂ ਕਰਦਾ? ਫਿਰ ਫਿਰ ਜੂਨੀ ਆਵੇਗਾ। ਨਿਸ਼ਚੈ ਪੱਕੀ ਸਟੈਂਪ ਲਾ ਕੇ ਕਹਿੰਦੇ ਨੇ ਮੁੜ ਮੁੜ ਕੇ ਜੂਨਾਂ ਵਿੱਚ ਆਏਗਾ ਹੀ ਆਏਗਾ। ਪੌੜੀ ਛੁੜਕੀ ਫਿਰ ਹਾਥ ਨ ਆਵੈ, ਐਲਾ ਜਨਮ ਗਵਾਏਗਾ। ਰਾਮ ਸਿਮਰ ਪਛਤਾਏਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏਗਾ। ਕਹਿੰਦੇ ਭਾਈ ਰਾਮ ਸਿਮਰ ਲਾ, ਉਸ ਰਮੇ ਹੋਏ ਨੂੰ ਸਿਮਰ, ਯਾਦ ਕਰ, ਚੇਤੇ ਕਰ, ਪਰ ਨਹੀਂ ਤਾਂ ਇੱਕ ਦਿਨ ਪਛਤਾਣਾ ਤਾਂ ਪੈਣਾ ਹੀ ਹੈ। ਹੁਣ ਚੱਲਦੀ ਹੈ, ਤੂੰ ਨਹੀਂ ਮੰਨਦਾ। ਯਾਦ ਰੱਖੀ ਜਦੋਂ ਤੇਰੀਆਂ ਢਹਿਲੀਆਂ ਪੈ ਗਈਆਂ, ਸਤਿਗੁਰੂ ਕਹਿੰਦੇ ਨੇ ਨੱਬੇ ਕਾਸੇ ਜਸਨੀ ਮੂਲ ਨ ਜਾਣੈ ਆਪ ਬਲ, ਢੰਡੋਲਮ ਢੁੰਡਮ ਡਿਠ ਮੈਂ ਨਾਨਕ ਜਗ ਧੂਏ ਕਾ ਧਵਲ। ਹਰ ਧੋਲ ਧੂਏ ਦਾ ਪਹਾੜ ਹੈ। ਉਦੋਂ ਅਕਲ ਆਏਗੀ, ਉਦੋਂ ਸਮਝ ਆਏਗੀ ਜਦੋਂ ਨੱਬੇ ਸਾਲ ਦਾ ਹੋ ਗਿਆ, ਐਡੀ ਵੀ ਸਮਰੱਥਾ ਨਹੀਂ ਵੀ ਆਪਣੇ ਆਪ ਆਪਣੇ ਪੈਰੀਂ ਖੜਾ ਹੋ ਸਕੇ, ਐਡੀ ਵੀ ਸਮਰੱਥਾ ਨਹੀਂ ਵੀ ਅੰਨ ਖਾ ਸਕੇ, ਜਲ ਛਕ ਸਕੇ। ਸਰਾਣੇ ਪਿਆ ਸਰਾਣੇ ਪਿਆ ਗਲਾਸ ਨਹੀਂ ਚੱਕਿਆ ਜਾਂਦਾ ਨੱਬੇ ਸਾਲ ਦੇ ਬਜ਼ੁਰਗ ਤੋਂ। ਫਿਰ ਕਹਿੰਦੇ ਤੇਰਾ ਮਾਣ ਕਿੱਥੇ ਜਾਏਗਾ? ਪਰ ਯਾਦ ਰੱਖੀ ਜੇ ਅਖੀਰ ਵੇਲੇ ਵੀ ਨਾਮ ਨਾ ਜਪਿਆ, ਗੁਰੂ ਐਡਾ ਸਮਰੱਥ ਹੈ, ਅਖੀਰ ਵੇਲੇ ਵੀ ਤਾਰਨ ਦੇ ਸਮਰੱਥ ਹੈ। ਹੋਏ ਬੈਦ ਬਨਵਾਰੀ ਤੇ ਮੇਰੇ ਸਤਿਗੁਰੂ ਕਹਿੰਦੇ ਕਹਿੰਦੇ ਫਿਰ ਵੀ ਸਮਰੱਥ ਹੈ, ਉਤਾਰ ਲਏਗਾ, ਪਰ ਸ਼ਰਤ ਇਹ ਹੈ ਵੀ ਤੇਰੀ ਅਰਦਾਸ ਹੋਣੀ ਚਾਹੀਦੀ ਹੈ। ਇਸ ਲਈ ਭਾਈ ਯਾਦ ਰੱਖੀ, ਜੇ ਨਾਮ ਨਹੀਂ ਜਪਿਆ, ਜਿਉ ਆਵੈ ਤਿਉ ਜਾਵੈ ਬੌਰੇ, ਜਿਉ ਜਨਮੇ ਤਿਉ ਮਰਨ ਪਿਆ। ਜਿਵੇਂ ਆਏ ਆ ਖਾਲੀ ਆਏ ਆ ਖਾਲੀ ਚਲਾ ਜਾਏਗਾ, ਜਨਮ ਹਾਰ ਕੇ ਜਾਏਗਾ ਫਿਰ। ਪਰ ਯਾਦ ਰੱਖੀ ਜੂਨਾਂ ਵਿੱਚ ਭਟਕਣਾ ਪਏਗਾ ਜੇ ਸ਼ਬਦ ਨਹੀਂ ਜਪਿਆ, ਸਿਮਰਨ ਨਹੀਂ ਕੀਤਾ। ਤੁਧ ਸਿਰ ਲੇਖਾ ਸੋ ਪੜ ਪੰਡਿਤ, ਅਵਰਾਂ ਨੋ ਨ ਸਿਖਾਲ ਵਿਖਿਆ। ਕਹਿੰਦੇ ਪਾਂਦਾ ਜੀ ਹੋਰਨਾਂ ਨੂੰ ਤੁਸੀਂ ਕੀ ਜ਼ਹਿਰ ਸਿਖਾਓਗੇ? ਖੁਦ ਹੀ ਜ਼ਹਿਰ 'ਚ ਮਸਤ ਹੋਏ ਹੋ, ਭਾਵ ਖੁਦ ਹੀ ਮਾਇਆ ਵਿੱਚ ਲਿਪਤ ਹੋਏ ਪਏ ਹੋ।
ਤੁਸੀਂ ਲੜਕੇ ਲੜਕੀ ਦਾ ਸਾਕ ਕਰਵਾਉਣਾ, ਪਰ ਦੋਨਾਂ ਤੋਂ ਪਰਦਾ ਰੱਖ ਕੇ ਵਿੱਚ ਮਾਇਆ ਖਾ ਰਹੇ ਹੋ। ਇਹ ਜ਼ਹਿਰ ਹੀ ਤਾਂ ਹੈ। ਹੁਣ ਜ਼ਹਿਰ ਖਾਣ ਵਾਲਾ ਬੰਦਾ ਦੂਜੇ ਨੂੰ ਅੰਮ੍ਰਿਤ ਥੋੜੀ ਨਾ ਪਿਲਾ ਸਕਦਾ। ਜ਼ਹਿਰ ਹੀ ਤਾਂ ਪਿਲਾਏਗਾ, ਜੋ ਅੰਦਰ ਹੈ ਉਹੀ ਤਾਂ ਬਾਹਰ ਹੋਏਗਾ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜਿਉ ਤੇ ਮੈਲੇ, ਤਿਨੀ ਜਨਮ ਜੂਐ ਹਾਰਿਆ। ਗੁਰੂ ਅਮਰਦਾਸ ਜੀ ਆਨੰਦ ਸਾਹਿਬ ਦੀ ਵੀਹਵੀਂ ਪੌੜੀ ਵਿੱਚ ਕਹਿੰਦੇ ਨੇ, ਕਹਿੰਦੇ ਜਿਹੜੇ ਅੰਦਰੋਂ ਮੈਲੇ ਨੇ, ਬਾਹਰੋਂ ਵੀ ਮੈਲ ਖਾ ਕਰਦੇ ਨੇ, ਮਾੜਾ ਚੰਗਾ ਬੋਲਦੇ ਨੇ, ਆਪਣਾ ਜਨਮ ਹਾਰ ਜਾਂਦੇ ਨੇ। ਪਾਂਧਾ ਜੀ, ਕੀ ਦੂਜੇ ਨੂੰ ਅਕਲ ਦੇਵੋਗੇ? ਪਹਿਲਾ ਫਾਹਾ ਪਿਆ ਪਾਂਧੇ, ਪਿੱਛੋਂ ਦੇ ਗਲ ਚਾਟੜਿਆ। ਪਹਿਲਾਂ ਤਾਂ ਲੇਖਾ ਤੈਨੂੰ ਦੇਣਾ ਪਾਂਧਾ ਔਖਾ ਹੋਏਗਾ, ਫਿਰ ਪਾਂਧਾ ਜੀ ਤੁਹਾਡੇ ਚਾਟੜੇ ਤੇਰੇ ਚੇਲਿਆਂ ਨੂੰ, ਜਿਨ੍ਹਾਂ ਨੇ ਤੇਰਾ ਸੰਗ ਕੀਤਾ, ਉਹਨਾਂ ਨੂੰ ਵੀ ਲੇਖਾ ਦੇਣਾ ਔਖਾ ਹੋ ਜਾਏਗਾ। ਜਿਹਨੂੰ ਆਪਾਂ ਸ਼ਲੋਕ ਪੜ੍ਹਦੇ ਹਾਂ ਨਾ ਜਪਜੀ ਸਾਹਿਬ ਦਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜੇ ਨਾਮ ਜਪਣ ਵਾਲੇ ਦਾ ਸੰਗ ਕਰਨ ਵਾਲੇ ਤਰ ਸਕਦੇ ਨੇ, ਜੇ ਪਾਪ ਕਰਨ ਵਾਲੇ ਦੇ ਵੀ ਸੰਗ ਕਰਨ ਵਾਲੇ ਡੁੱਬ ਜਾਂਦੇ ਨੇ। ਇਸੇ ਲਈ ਸੰਗ ਲੱਕੜ ਦਾ ਚੰਗਾ, ਚੰਦਨ ਦਾ ਚੰਗਾ ਹੈ, ਲੋਹੇ ਦਾ ਸੰਗ ਚੰਗਾ ਨਹੀਂ ਹੈ, ਬਿਸ਼ਟਾ ਦਾ ਸੰਗ ਚੰਗਾ ਨਹੀਂ ਹੈ। ਇਸੇ ਲਈ ਸੱਸੈ ਸੰਜਮ ਗਇਓ ਮੂੜੇ, ਏਕ ਦਾਨ ਤੁਧ ਕੁਥਾਏ ਲਿਆ। ਕਹਿੰਦੇ ਸੱਸੈ ਸੰਜਮ, ਮੂਰਖ ਪਾਂਧਾ ਜੀ ਤੁਹਾਡੇ ਵਿੱਚੋਂ ਸੱਸੈ ਅੱਖਰ ਤੋਂ ਸੰਜਮ ਖਤਮ ਹੋ ਗਿਆ। ਜਿੰਨਾ ਦਿੱਤਾ ਦਾਨ ਉਹਦੇ ਵਿੱਚ ਤੁਹਾਨੂੰ ਸਬਰ ਨਹੀਂ। ਏਕ ਦਾਨ ਤੁਧ ਕੁਥਾਏ ਲਿਆ, ਝੂਠ ਬੋਲ ਕੇ ਐਸਾ ਦਾਨ ਲਿਆ ਜਿਹੜਾ ਕੁਥਾਏ ਭਾਵ ਬਿਸ਼ਟਾ ਵਿੱਚ ਮਿਲਾਣ ਯੋਗ ਹੈ। ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ, ਇਹ ਧਨ ਖਾਧੈ ਤੇਰਾ ਜਨਮ ਗਿਆ। ਜਜਮਾਨ ਕਹਿੰਦੇ ਨੇ ਜਿਵੇਂ ਦੁਕਾਨ ਤੇ ਆਇਆ ਗ੍ਰਾਹਕ ਹੋ ਗਿਆ, ਜਜਮਾਨ ਘਰ ਵਾਲੇ ਨੂੰ ਕਿਹਾ ਜਾਂਦਾ ਹੈ ਪਾਂਧਾ ਜੀ ਦੀ ਬੋਲੀ ਵਿੱਚ। ਕਹਿੰਦੇ ਜਿਸ ਤਰ੍ਹਾਂ ਜਜਮਾਨ ਦੀ ਪੁੱਤਰੀ ਦਾ ਤੁਸੀਂ ਧਾਨ ਖਾਧਾ ਹੈ, ਸਾ ਤੇਰੀ ਧਾਨ ਤੇਰਾ ਜਨਮ ਗਿਆ। ਇਸੇ ਤਰ੍ਹਾਂ ਸਮਝ ਲਾ ਕਰ, ਜਿਵੇਂ ਤੂੰ ਜਜਮਾਨ ਦੀ ਪੁੱਤਰੀ ਦਾ ਧਾਨ ਖਾਧਾ, ਇਸੇ ਤਰ੍ਹਾਂ ਤੂੰ ਆਪਣੀ ਧੀ ਦਾ ਵੀ ਧਾਨ ਖਾਧਾ ਸਮਝ। ਧਾਨ ਭਾਵ ਧਨ, ਤੂੰ ਆਪ ਕਿਸੇ ਦੀ ਧੀ ਦਾ ਸਾਕ ਕਰਾਉਣ ਲਈ ਧਨ ਖਾਧਾ, ਇਹਦਾ ਮਤਲਬ ਤੂੰ ਉਹਦੀ ਧੀ ਦਾ ਵੀ ਆ, ਆਪਦੀ ਧੀ ਦਾ ਸਮਝ ਲੈ ਵੀ ਆਪਦੀ ਧੀ ਦਾ ਵੀ ਧਨ ਖਾਧਾ ਤੂੰ, ਤੇ ਉਹਦਾ ਲੇਖਾ ਦੇਣਾ ਜਨਮ ਗਿਆ, ਇੰਜ ਜਾਈ ਬਿਰਥਾ ਜਨਮ ਚਲੇ ਜਾਏਗਾ। ਮੰਮੈ ਮਤ ਹਰਲੇ ਤੇਰੀ ਮੂੜੀ, ਹਉਮੈ ਵੱਡਾ ਰੋਗ ਪਿਆ। ਮੰਮੇ ਅੱਖਰ ਤੋਂ ਕਹਿੰਦੇ ਤੇਰੀ ਮੱਤ ਜਿਹੜੀ ਹੈ, ਤੇਰੀ ਮੂਰਖ ਮਣਾ ਇਸ ਮਾਇਆ ਨੇ ਮੱਤ ਖੋਹ ਲਈ ਹੈ। ਹਉਮੈ ਵੱਡਾ ਰੋਗ ਪਿਆ।
ਤੇ ਤੇਰੇ ਵਿੱਚ ਸਭ ਤੋਂ ਵੱਡਾ ਹੰਕਾਰ ਦਾ ਰੋਗ ਪੈਦਾ ਹੋ ਗਿਆ। ਅੰਤਰ ਆਤਮਾ ਬ੍ਰਹਮ ਨ ਚੀਨਿਆ, ਮਾਇਆ ਕਾ ਮੋਹਤਾਜ ਪਿਆ। ਮੰਮੇ ਅੱਖਰ ਤੋਂ ਅੰਤਰ ਆਤਮਾ, ਐੜੇ ਅੱਖਰ ਤੋਂ ਕਹਿੰਦੇ ਨੇ ਅੰਤਰਮੁਖੀ, ਮਨ ਵਿੱਚ ਨਾ ਤਾਂ ਪ੍ਰਮਾਤਮਾ ਕਦੇ ਚੇਤਿਆ, ਨਾ ਕਦੇ ਸੇਵਾ ਸਿਮਰਨ ਕੀਤੀ ਹੈ। ਸੇਵਾ ਵੀ ਜੇ ਕੀਤੀ ਹੈ ਮੇਰੇ ਵਰਗੇ ਨੇ ਜੀ, ਮੈਨੂੰ ਕੋਈ ਦੇਖੇ, ਜੇ ਕਿਤੇ ਸੇਵਾ ਨੂੰ ਕਹਿ ਵੀ ਦਿੱਤਾ ਵੀ ਕਿਤੇ ਸੇਵਾ ਕਰ, ਉਹ ਵੀ ਮਾਇਆ ਲੈ ਕੇ ਸੇਵਾ ਕਰਨੀ। ਕਹਿੰਦੇ ਸਿਰਫ ਮਾਇਆ ਕਾ ਮੁਹਤਾਜ ਪਿਆ, ਤੂੰ ਬੋਲੀ ਮਾਇਆ ਦੀ ਸਮਝਦਾ, ਹੋਰ ਤੋਂ ਇਲਾਵਾ ਕੰਮ ਹੀ ਕੋਈ ਨਹੀਂ ਤੈਨੂੰ। ਪਰ ਇੰਨਾ ਯਾਦ ਰੱਖੀ, ਇਸ ਸੰਸਾਰ ਵਿੱਚ ਹਾਰ ਕੇ ਜਾਏਗਾ ਫਿਰ। ਕੱਕੈ ਕਾਮ ਕ੍ਰੋਧ ਭੈ ਭਰਮਿਓ ਮੂੜੀ, ਮਮਤਾ ਲਾਗੈ ਤੁਧ ਹਰ ਵਿਸਰਿਆ। ਕੱਕੇ ਅੱਖਰ ਤੋਂ ਕਹਿੰਦੇ ਨੇ ਕਾਮ ਕ੍ਰੋਧ ਵਿੱਚ ਦਿਨ ਰਾਤ ਮਸਤ ਹੈ, ਭੁਲੇਖੇ ਵਿੱਚ ਪਿਆ ਹੋਇਆ। ਹੇ ਮੂਰਖ ਮਨਾ, ਮਮਤਾ ਲਾਗੇ ਤੁਧ ਹਰ ਵਿਸਰਿਆ। ਇਹ ਮਾਇਆ ਦੀ ਮਮਤਾ ਐਸੀ ਲੱਗੀ ਤੈਨੂੰ ਹਰੀ ਪਰਮਾਤਮਾ ਵਿਸਰ ਗਿਆ। ਪੜੈ ਗੁਣੇ ਤੂੰ ਬਹੁਤ ਪੁਕਾਰੈ, ਵਿਣ ਬੂਝੇ ਤੂੰ ਡੁੱਬ ਮੁਆ। ਕਹਿੰਦੇ ਪੜ੍ਹਦਾ ਬਹੁਤ ਹੈ, ਗੁਣ ਦਾ ਭਾਵ ਗੁਣਵਾਨ ਵੀ ਬਹੁਤ ਹੈ, ਉਹ ਬਹੁਤ ਪੁਕਾਰ ਹੈ, ਪੁਕਾਰਦਾ ਵੀ ਬਹੁਤ ਹੈ। ਜਿਹਨੂੰ ਸਤਿਗੁਰਾਂ ਨੇ ਕਿਹਾ ਕਬੀਰ ਸਾਈਂ ਮੁੱਲਾ ਮੁਨਾਰੇ ਕਿਆ ਚੜੈ, ਸਾਈਂ ਨਾ ਬਹਿਰਾ ਹੋਏ। ਮੁੱਲਾ ਮੁਨਾਰੇ ਕਿਆ ਚੜੈ, ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ ਦਿਲੀ ਭੀਤਰ ਜੋਏ। ਕਹਿੰਦੇ ਮੁੱਲਾ ਜੀ ਕਿਉਂ ਉੱਚਿਆਂ ਟਿੱਬਿਆਂ ਤੇ ਚੜੇ ਫਿਰਦੇ ਬਾਂਗ ਦਿੰਦੇ ਹੋ? ਜੇ ਕਿਤੇ ਪ੍ਰੇਮਾ ਭਗਤੀ 'ਚ ਬੈਠ ਕੇ ਅੰਤਰਮੁਖੀ ਬਾਂਗ ਦਿਓ ਨਾ, ਤੇ ਉਹ ਅੰਤਰਮੁਖੀ ਵੀ ਪ੍ਰਗਟ ਹੋ ਜਾਏ। ਇਸ ਲਈ ਕਹਿੰਦੇ ਬੜਾ ਸਿਆਣਾ ਵਿਦਵਾਨ ਹੈ, ਪਤਵੰਤ ਹੈ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਪ੍ਰੀਤ ਪਰਮਾਤਮਾ ਨਾਲ ਨਹੀਂ ਜੁੜੀ, ਸੁਰਤੀ ਨਹੀਂ ਜੁੜੀ, ਤੇ ਕਹਿੰਦੇ ਸੋਹਣੇ ਮੁਖ ਦਾ ਕੀ ਕਰਨਾ ਹੈ, ਸੋਹਣੀ ਕੁਲ ਦਾ ਕੀ ਕਰਨਾ ਹੈ, ਸੁਹੱਪਣ ਦਾ ਕੀ ਕਰਨਾ, ਇਹਦੇ ਨਾਲ ਤਾਂ ਮਰੇ ਬਰਾਬਰ ਹੈ। ਕਹਿੰਦੇ ਬਿਨ ਬੂਝੇ ਤੂੰ ਡੂਬ ਮੁਆ। ਕਹਿੰਦੇ ਦੂਜਿਆਂ ਨੂੰ ਉਪਦੇਸ਼ ਦਿੰਦਾ, ਪਰ ਬਿਨਾਂ ਸਮਝੇ, ਬਿਨਾਂ ਉਸ ਪਰਮਾਤਮਾ ਨੂੰ ਜਾਣੇ ਤੂੰ ਡੁੱਬ ਜਾਏਂਗਾ ਇਸ ਸੰਸਾਰ ਵਿੱਚ ਮਮਤਾ, ਲੋਭ, ਈਰਖਾ, ਦਵੈਸ਼ ਦੇ ਵਿੱਚ, ਤੇ ਮਰ ਜਾਏਗਾ। ਤਤੈ ਤਾਮਸ ਜਲਿਓ ਮੂੜੀ, ਥੱਥੈ ਥਾਨ ਭ੍ਰਿਸ਼ਟ ਹੋਆ। ਤਤੈ ਤਾਮਸ, ਤਾਮਸ ਈਰਖਾ, ਕਹਿੰਦੇ ਈਰਖਾ ਦੇ ਵਿੱਚ ਜਲ ਰਹੇ ਆ ਦਿਨ ਰਾਤ। ਥੱਥੈ ਥਾਨ ਭ੍ਰਿਸ਼ਟ ਹੋਆ। ਥੱਥੇ ਅੱਖਰ ਤੋਂ ਕਹਿੰਦੇ ਨੇ ਤੇਰਾ ਥਾਨ, ਤੇਰਾ ਜਗ੍ਹਾ ਜਿੱਥੇ ਬੈਠ ਕੇ ਤੂੰ ਕਿਤੇ ਭੁੱਲ ਭੁਲੇਖੇ ਨਾਮ ਵੀ ਜਪਿਆ, ਉਹ ਵੀ ਭ੍ਰਸ਼ਟ ਹੋ ਜਾਏਗਾ ਜਿੱਥੇ ਬੈਠ ਕੇ ਉਪਦੇਸ਼ ਦਿੱਤਾ। ਘੱਗੈ ਕਰ ਕਰ ਫਿਰੈ ਤੂੰ ਮੂੜੇ, ਦੱਦੈ ਦਾਨ ਨ ਤੁਧ ਲਿਆ।
ਕਹਿੰਦੇ ਪਾਂਧਾ ਜੀ, ਘੱਗੇ ਅੱਖਰ ਤੋਂ ਘਰ ਘਰ ਦੇ ਵਿੱਚ ਤੁਸੀਂ ਫਿਰਦੇ ਹੋ, ਦਾਨ ਮੰਗਦੇ ਹੋ, ਦੱਦੈ ਦਾਨ ਨਾ ਤੁਧ ਲਿਆ। ਦਾਨ ਦੁਨੀਆ ਦਾ ਮੰਗ ਰਹੇ ਹੋ, ਪਰ ਜਿਹੜਾ ਨਾਮ ਦਾ ਦਾਨ ਸੀ ਉਹ ਤਾਂ ਕਦੇ ਮੰਗਿਆ ਹੀ ਨਹੀਂ। ਜਿਹਨੂੰ ਸਤਿਗੁਰੂ ਕਹਿੰਦੇ ਨੇ ਮੰਗਣਾ ਨਾ ਮੰਗ, ਪਰ ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਮੰਗਣਾ ਤਾਂ ਗੁਰੂ ਦਾ ਜਸ ਮੰਗ, ਵਡਿਆਈ ਮੰਗ, ਸੇਵਾ ਸਿਮਰਨ ਮੰਗ, ਸੁਰਤੀ ਬਿਰਤੀ ਇਕਾਗਰ ਹੋਣੀ ਮੰਗ, ਮੰਗਣਾ ਤੇ ਮੰਗ। ਦੁਨਿਆਵੀ ਚੀਜ਼ਾਂ ਤੇ ਤਾਂ ਪਿੱਛੇ ਆਪੇ ਆ ਜਾਣਗੀਆਂ ਫਿਰ ਜਦੋਂ ਖੁਦ ਕਰਤਾਰ ਆ ਗਿਆ। ਕਹਿੰਦੇ ਪਾਂਧਾ ਜੀ, ਜਿਹੜਾ ਦਾਨ ਲੈਣਾ ਸੀ ਉਹ ਕਦੇ ਲਿਆ ਹੀ ਨਹੀਂ ਨਾਮ ਦਾ, ਕਦੇ ਸਿਮਰਨ ਕੀਤਾ ਹੀ ਨਹੀਂ। ਪੱਪੈ ਪਾਰ ਨ ਪਵਹੀ ਮੂੜੇ, ਪਰਪੰਚ ਤੂੰ ਪਲਚ ਰਿਆ। ਪੱਪੇ ਅੱਖਰ ਤੋਂ ਕਹਿੰਦੇ ਨੇ ਕਦੇ ਵੀ ਪਾਰ ਨਹੀਂ ਹੋਏਗਾ ਇਸ ਸੰਸਾਰ ਭਵਜਲ ਤੋਂ, ਜੰਮਣ ਮਰਨ ਚ ਪਿਆ ਰਹੇਗਾ। ਪਰਪੰਚ ਤੂੰ ਪਲਚ ਰਿਹਾ, ਕਿਉਂਕਿ ਤੂੰ ਝੂਠ ਦੇ ਵਿੱਚ ਖਚਤ ਹੋਇਆ ਪਿਆ। ਸੱਚੇ ਆਪ ਖੁਆਏ ਹੋ ਮੂੜੇ, ਇਹੋ ਸਿਰ ਤੇਰੇ ਲੇਖ ਪਿਆ। ਸੱਸੈ ਸੱਚੇ ਆਪ, ਪਰ ਕਹਿੰਦੇ ਇਹ ਮਾਇਆ ਦੀ ਖੇਡ ਹੀ ਉਹ ਸੱਚੇ ਪ੍ਰਮਾਤਮਾ ਨੇ ਬਣਾਈ ਹੈ। ਇਸ ਮੂਰਖ ਨੂੰ ਇਸ ਵਿੱਚ ਉਲਝਾ ਦਿੱਤਾ, ਜਿਵੇਂ ਬੱਚਾ ਖਿਡੌਣਿਆਂ ਵਿੱਚ ਉਲਝ ਜਾਂਦਾ ਹੈ, ਮਾਂ ਨੂੰ ਭੁੱਲ ਜਾਂਦਾ ਖੇਡ ਖੇਲਣਾ ਵਿੱਚ ਉਲਝ ਕੇ। ਕਹਿੰਦੇ ਇਸੇ ਤਰ੍ਹਾਂ ਮਨੁੱਖ ਇਸ ਸੰਸਾਰ ਦੀ ਮਾਇਆ, ਮੇਰ, ਤੇਰ, ਈਰਖਾ, ਦਵੈਸ਼, ਨਿੰਦਿਆ, ਚੁਗਲੀ ਚ ਇਹ ਖਿਡੌਣੇ ਨੇ, ਇਹਨਾਂ ਵਿੱਚ ਉਲਝ ਕੇ ਖਚਤ ਹੋ ਜਾਂਦਾ ਹੈ ਤੇ ਉਸ ਪ੍ਰਮਾਤਮਾ ਨੂੰ ਭੁੱਲ ਜਾਂਦਾ ਹੈ। ਇਹੋ ਸਿਰ ਤੇਰਾ ਲੇਖ ਪਿਆ। ਪਰ ਇੰਨਾ ਯਾਦ ਰੱਖੀ, ਇਹ ਉਲਝਣਪਣ ਦਾ ਲੇਖਾ ਤੈਨੂੰ ਦੇਣਾ ਪਏਗਾ, ਕਿਉਂਕਿ ਉਹਨੇ ਖੇਡ ਵੀ ਬਣਾਈ ਹੈ, ਸਾਹਮਣੇ ਆਪ ਵੀ ਬੈਠਾ। ਜੈ ਜੈ ਪੇਖੋ ਤੈ ਜੂਰ ਦੂਰ ਕਤੋ ਨਾ ਜਾਈ। ਪਰ ਤੂੰ ਉਹਦੇ ਨਾਲ ਜਾਣ ਪਛਾਣ ਨਹੀਂ ਕਰਦਾ, ਜਾਂ ਤਾਂ ਤੇਰੇ ਵਿੱਚ ਹੰਕਾਰ ਹੈ, ਕਿਉਂਕਿ ਹਰ ਜੀਉ ਅਹੰਕਾਰ ਨਾ ਭਾਵੇ ਕੂਕ ਵੇਦ ਪੜ੍ਹ ਸੁਣਾਵੈ। ਜਾਂ ਤੇਰੇ ਵਿੱਚ ਆਪਣੀ ਅਪਣਤ ਸਿਆਣਪ ਹੈ, ਜਾਂ ਤੀਜਾ ਤੂੰ ਮਾਇਆ ਵਿੱਚ ਖਚਤ ਹੈ, ਰਜਗੁਣ ਤਮਗੁਣ ਸਤਗੁਣ ਚ ਲਿਪਤ ਹੈ, ਤਾਂ ਤੈਨੂੰ ਕੁਝ ਪ੍ਰਮਾਤਮਾ ਦੇ ਨਾਮ ਦੀ ਸੋਝੀ ਨਹੀਂ ਹੈ। ਤੂੰ ਆਪਣੇ ਰਜੋਗੁਣ 'ਚ ਹੀ ਰਹਿਣਾ ਵੀ ਮੈਂ ਹੀ ਜਾਣਦਾ, ਮੈਂ ਹੀ ਕਰਦਾ। ਇਹ ਪਾਂਧੇ ਨੂੰ ਉਪਦੇਸ਼ ਨਹੀਂ, ਸਾਨੂੰ ਵੀ ਉਪਦੇਸ਼ ਦਿੱਤਾ ਹੈ। ਭਾਈ ਕਿਤੇ ਭਰਮ ਭੁਲੇਖੇ 'ਚ ਰਵੇਂ ਵੀ ਜੋ ਮੈਂ ਕੀਤਾ ਉਹੀ ਉਹ ਸੱਚ। ਨਹੀਂ ਭਾਈ, ਤੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਆਏ ਤੇ ਕਿੰਨੇ ਕੁ ਗਏ ਨੇ। ਵੱਡੇ ਵੱਡੇ ਪਰਾਕਰਮੀ ਯੋਧੇ ਸੂਰਮੇ ਆਏ ਸੰਸਾਰ ਵਿੱਚ, ਪਰ ਦੂਜਿਆਂ ਨੂੰ ਉਪਦੇਸ਼ ਦਿੰਦੇ ਆਪ ਦਾ ਜਨਮ ਹਾਰ ਕੇ ਇਸ ਸੰਸਾਰ ਤੋਂ ਚੱਲਦੇ ਬਣੇ ਨੇ। ਸੋ ਭਾਈ ਤੂੰ ਵੀ ਨਾਮ ਜਪ, ਨਾਮ ਨਾਲ ਜੁੜ, ਨਾਮ ਵਿੱਚ, ਬੰਦਗੀ ਵਿੱਚ, ਸਿਮਰਨ ਵਿੱਚ ਦਿਨ ਰਾਤ ਜੁੜਿਆ ਰਹੋ ਤਾਂ ਕਿ ਤੇਰਾ ਆਇਆ ਸਫਲਾ ਹੋ ਸਕੇ। ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।